ਪੰਜਾਬ ਦੇ ਮਾਝਾ ਖੇਤਰ ਵਿੱਚ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਅਤੇ ਇਸ ਸਾਲ ਆ ਰਹੀਆਂ ਦੋ ਸ਼ਤਾਬਦੀਆਂ ਨੂੰ ਹੋਰ ਪ੍ਰਭਾਵਸ਼ਾਲੀ ਢੰਗ ਨਾਲ ਮਨਾਉਣ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅੰਮ੍ਰਿਤਸਰ ਮਾਝਾ ਜ਼ੋਨ ਦੇ ਸਮੂਹ ਪ੍ਰਚਾਰਕ, ਨਿਗਰਾਨ, ਢਾਡੀ ਤੇ ਕਵੀਸ਼ਰ ਸਿੰਘਾਂ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਇਕੱਤਰਤਾ ਕੀਤੀ ਗਈ। ਇਕੱਤਰਤਾ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਅਤੇ ਜਲੰਧਰ ਜ਼ਿਲ੍ਹਿਆਂ ਦੇ ਪ੍ਰਚਾਰਕ, ਢਾਡੀ ਅਤੇ ਕਵੀਸ਼ਰ ਸਿੰਘਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।
ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਥਾਨ ਸਰਵਉੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅੱਜ ਮਾਝਾ ਜ਼ੋਨ ਦੇ ਸਿੱਖ ਪ੍ਰਚਾਰਕਾਂ ਦੇ ਨਾਲ ਬੜੀ ਇੱਕ ਸੋਹਣੀ ਸਾਡੀ ਭਰਵੀਂ ਗੱਲਬਾਤ ਹੋਈ ਆ, ਜਿਹਦੇ ਵਿੱਚ ਕਿਉਂਕਿ ਅਸੀਂ ਸਾਰੇ ਗੁਰ ਭਾਈ ਆ, ਇਹ ਉਹ ਇਨਸਾਨ ਨੇ ਸਾਰੇ ਹੀ ਜਿਹੜੇ ਗਰਾਊਂਡ ਤੇ ਜਾ ਕੇ, ਜ਼ਮੀਨ ਤੇ ਜਾ ਕੇ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਸੰਗਤਾਂ ਤੱਕ ਪਹੁੰਚਾਉਂਦੇ ਨੇ। ਤੋ ਅੱਜ ਬਹੁਤ ਇੱਕ ਚੰਗੇ ਮਾਹੌਲ ਦੇ ਵਿੱਚ ਸਾਰੇ ਪ੍ਰਚਾਰਕ ਵੀਰਾਂ ਦੇ ਨਾਲ, ਢਾਡੀਆਂ ਦੇ ਨਾਲ, ਰਾਗੀਆਂ ਦੇ ਨਾਲ ਗੱਲਬਾਤ ਹੋਈ। ਉਹਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਇਹ ਤੈਅ ਕੀਤਾ ਵੀ ਜਿਹੜੀ ਧਰਮ ਪ੍ਰਚਾਰ ਦੀ ਮੁਹਿੰਮ ਪਹਿਲਾਂ ਵੀ ਕਿਉਂਕਿ ਚਲਾਉਂਦੇ ਨੇ, ਬਹੁਤ ਸਾਰਥਕ ਯਤਨ ਨੇ, ਪਰ ਉਹਦੇ ਨਾਲ ਆਪਾਂ ਹੋਰ ਥੋੜ੍ਹਾ ਜਿਹਾ ਗੁਰੂ ਪਾਤਸ਼ਾਹ ਦਾ ਥਾਪੜਾ ਲੈ ਕੇ ਜਨੂੰਨ ਦੇ ਨਾਲ, ਇੱਕ ਜੋਸ਼ ਦੇ ਨਾਲ ਸੰਗਤਾਂ 'ਚ ਜਾਣਾ ਵਾ। ਤੋ ਉਹਦੇ ਲਈ ਆਪਾਂ ਪਿੰਡ ਪੱਧਰ 'ਤੇ ਜਿਹੜਾ ਪ੍ਰੋਗਰਾਮ ਸ਼ੁਰੂ ਕਰਨਾ, ਉਹਦੇ ਬਾਰੇ ਵਿਚਾਰ ਹੋਈ ਔਰ ਸਾਰੇ ਪ੍ਰਚਾਰਕ ਵੀਰਾਂ ਨੇ ਬੜਾ ਮਾਣ ਤਾਣ ਦਿੰਦਿਆਂ ਸਾਰਿਆਂ ਨੇ ਹੁੰਗਾਰਾ ਭਰਿਆ ਕਿ ਅਸੀਂ ਭਾਵੇਂ ਰਾਤ ਹੋਵੇ ਭਾਵੇਂ ਦਿਨ ਹੋਵੇ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉਪਦੇਸ਼ ਆ, ਉਹਨਾਂ ਨੂੰ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਆਪਾਂ ਪੂਰੀ ਮਿਹਨਤ ਕਰਾਂਗੇ ਤੇ ਲਗਨ ਦੇ ਨਾਲ ਹਰ ਘਰ ਤੱਕ ਜਾਵਾਂਗੇ। ਇਸੇ ਤਹਿਤ ਹੀ ਜੋ ਵਿਸਾਖੀ ਦੇ ਉੱਤੇ ਆਪਾਂ ਪ੍ਰੋਗਰਾਮ ਉਲੀਕੇ ਆ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਆਪਾਂ ਪ੍ਰੋਗਰਾਮ ਦਿੱਤਾ ਸੀ, ਉਹਦੀ ਤਿਆਰੀ ਦੇ ਤਹਿਤ ਹੀ ਅੱਜ ਇਹ ਆਪਣੀ ਸਾਰੀ ਪ੍ਰਚਾਰਕਾਂ ਦੇ ਨਾਲ ਗੱਲਬਾਤ ਹੀ ਔਰ ਜਿਸ ਤਰੀਕੇ ਦੇ ਨਾਲ ਪ੍ਰਚਾਰਕ ਮਿਲੇ ਆ, ਜਿਸ ਤਰੀਕੇ ਨਾਲ ਸਾਡੀਆਂ ਸਾਰਿਆਂ ਦੀਆਂ ਗਲਵੱਕੜੀਆਂ ਪਈਆਂ ਵਾ, ਉਹਨੇ ਸਾਨੂੰ ਇਹ ਫਖਰ ਦਿੱਤਾ ਵਾ ਕਿ ਇਹ ਸਾਰੇ ਗੁਰ ਭਾਈ ਸਾਡੇ ਨਾਲ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਧਰਮ ਪ੍ਰਚਾਰ ਦੀ ਲਹਿਰ ਆ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਚੱਲੇਗੀ ਤੇ ਸੰਗਤਾਂ ਤੱਕ ਪਹੁੰਚੇਗੀ। ਸਾਡੇ ਲਈ ਗੁਰੂ ਪਾਤਸ਼ਾਹ ਨੇ ਸ਼ਹਾਦਤਾਂ ਦਿੱਤੀਆਂ ਵਾ, ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਹੈ, ਕਰਜ਼ਾ ਉਤਰ ਤੇ ਨਹੀਂ ਸਕਦਾ, ਪਰ ਆਪਾਂ ਗੁਰੂ ਪਾਤਸ਼ਾਹ ਦੇ ਫਲਸਫੇ ਨੂੰ ਜੇ ਸੰਗਤ ਤੱਕ ਲੈ ਕੇ ਜਾਂਦੇ ਹਾਂ ਤਾਂ ਗੁਰੂ ਦਾ ਆਸ਼ੀਰਵਾਦ ਤੇ ਗੁਰੂ ਦੀ ਮਿਹਰ ਸਾਨੂੰ ਜ਼ਰੂਰ ਮਿਲਦੀ ਆ। ਤੋ ਬੜਾ ਮਾਣ ਸਾਨੂੰ ਸਕੱਤਰ ਸਾਹਿਬ ਨੇ ਜਾਂ ਜਿਹੜੇ ਵੀ ਸੱਜਣ ਇੱਥੇ ਆਏ ਸਿੰਘ ਸਾਹਿਬ ਆ, ਸਾਰਿਆਂ ਨੇ ਬਹੁਤ ਮਾਣ ਦਿੱਤਾ ਹੈ। ਪ੍ਰਚਾਰਕ ਲਗਨ ਦੇ ਨਾਲ ਇੱਥੇ ਪਹੁੰਚੇ ਔਰ ਜਿਸ ਤਰੀਕੇ ਦਾ ਉਹਨਾਂ ਨੇ ਹੰਗਾਰਾ ਭਰਿਆ ਵਾ, ਮੈਨੂੰ ਆਸ ਆ ਕਿ ਗੁਰੂ ਦੀ ਕਿਰਪਾ ਦੇ ਨਾਲ ਇਹ ਧਰਮ ਪ੍ਰਚਾਰ ਦੀ ਲਹਿਰ ਜਿਹੜੀ ਆ, ਪਾਤਸ਼ਾਹ ਨੇ ਇਹਨੂੰ ਸਫਲ ਕਰਦਿਆਂ ਸਾਰਿਆਂ ਨੂੰ ਸਾਡੇ ਮਹਾਨ ਤਖਤਾਂ ਦੇ ਨਾਲ ਸੰਗਤਾਂ ਨੂੰ ਜੋੜਨਾ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਨਾਲ ਜੋੜਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।